ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ ਹੋਇਆ। 21 ਪੁਲਿਸ ਅਫਸਰਾਂ ਦਾ ਤਬਾਦਲਾ ਕਰ ਦਿੱਤਾ ਗਿਆ ਹੈ। 9 ਜ਼ਿਲ੍ਹਿਆਂ ਦੇ ਐਸਐਸਪੀ ਬਦਲ ਦਿੱਤੇ ਗਏ ਨੇ। ਜੀ ਹਾਂ, ਲਗਾਤਾਰ ਭ੍ਰਿਸ਼ਟਾਚਾਰ ਨੂੰ ਲੈ ਕੇ ਮੁਲਾਕਾਤਾਂ ਔਰ ਐਕਸ਼ਨ ਤਾਂ ਨਜ਼ਰ ਆਇਆ ਤੇ ਹੁਣ ਜਿਹੜੇ ਵੱਡੇ ਪੱਧਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਫੇਰ ਬਦਲ ਕੀਤਾ ਗਿਆ। 9 ਜ਼ਿਲ੍ਹਿਆਂ ਦੇ ਐਸਐਸਪੀ ਬਦਲ ਦਿੱਤੇ ਗਏ ਨੇ। ਧਨਪ੍ਰੀਤ ਕੌਰ ਜਲੰਧਰ ਦੇ ਪੁਲਿਸ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ। 9 ਜ਼ਿਲ੍ਹਿਆਂ ਦੇ ਐਸਐਸਪੀ ਜਾਂ ਪੁਲਿਸ ਕਮਿਸ਼ਨਰ ਜਿਹੜੇ ਹੈਗੇ ਨੇ, ਉਹਨਾਂ ਦਾ ਤਬਾਦਲਾ ਕੀਤਾ ਗਿਆ ਹੈ। ਤੇ ਅਹਿਮ ਖਬਰ ਇਸ ਸਮੇਂ ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਜਿਹੜਾ ਐਕਸ਼ਨ ਨਜ਼ਰ ਆਇਆ ਸੀ ਕੁਝ ਪੁਲਿਸ ਅਧਿਕਾਰੀਆਂ ਦੇ ਉੱਤੇ, 52 ਪੁਲਿਸ ਅਧਿਕਾਰੀਆਂ ਦੇ ਉੱਤੇ ਐਕਸ਼ਨ ਨਜ਼ਰ ਆਇਆ ਸੀ। ਇਨਫੈਕਟ ਜਿਹੜੇ ਆਈਏਐਸ ਅਧਿਕਾਰੀ ਮੁਕਤਸਰ ਦੇ ਵਿੱਚ ਬਤੌਰ ਡੀਸੀ ਤੈਨਾਤ ਸੀ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਹੁਣ ਇਸ ਸਮੇਂ ਸਾਡੇ ਕੋਲ ਜੋ ਜਾਣਕਾਰੀ ਹੈ ਕਿ ਜਿਹੜੇ ਧਨਪ੍ਰੀਤ ਕੌਰ ਨੇ, ਜੋ ਆਈਜੀਪੀ ਲੁਧਿਆਣਾ ਰੇਂਜ ਸੀ, ਉਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਜਲੰਧਰ ਲਗਾਇਆ ਗਿਆ ਹੈ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਨੇਸ਼ ਕਟਾਰੀਆ ਫੋਨ ਲਾਈਨ ਦੇ ਉੱਤੇ ਨੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਕਿਹੜੇ ਜ਼ਿਲ੍ਹੇ ਨੇ 9 ਜਿਨ੍ਹਾਂ ਦੇ ਬਦਲੇ ਗਏ ਨੇ ਐਸਐਸਪੀ?
ਗੌਰਵ, ਟੋਟਲ 21 ਆਈਪੀਐਸ ਦੇ ਤਬਾਦਲੇ ਕੀਤੇ ਗਏ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਤੇ ਜਿਹੜੇ ਜ਼ਿਲ੍ਹਿਆਂ ਦੇ ਮੁਖੀ ਹੈ, ਉਹ ਬਦਲੇ ਗਏ ਹੈ। ਆਪਾਂ ਸ਼ੁਰੂਆਤ ਪਹਿਲਾਂ ਕਰਦੇ ਹਾਂ ਕਮਿਸ਼ਨਰ ਤੋਂ। ਜਲੰਧਰ ਦੇ ਪੁਲਿਸ ਕਮਿਸ਼ਨਰ ਸੀ sawpan sharma. sawpan sharma ਨੂੰ ਉੱਥੋਂ ਰੋਟੇਟ ਕਰਕੇ ਡੀਆਈਜੀ ਫਿਰੋਜ਼ਪੁਰ ਰੇਂਜ ਦਾ ਬਣਾਤਾ ਤੇ ਉਹਨਾਂ ਦੀ ਥਾਂ ਤੇ ਧਨਪ੍ਰੀਤ ਕੌਰ ਹੈ, ਜਿਹੜੇ ਆਈਪੀਐਸ ਹੈ 2006 ਬੈਚ ਦੇ, ਉਹਨਾਂ ਨੂੰ ਜਲੰਧਰ ਦਾ ਪੁਲਿਸ ਕਮਿਸ਼ਨਰ ਲਾਇਆ ਗਿਆ ਤੇ ਉਸ ਤੋਂ ਬਾਅਦ ਡੀਆਈਜੀ ਜਿਹੜੇ ਹੈ ਫਿਰੋਜ਼ਪੁਰ ਰੇਂਜ ਦੇ sawpan sharma ਹੋਣਗੇ, ਉਹ ਮੈਂ ਦੱਸ ਚੁੱਕਿਆ।
ਜੀ।
ਤੇ ਇਸ ਤੋਂ ਇਲਾਵਾ ਗੁਰਮੀਤ ਚੌਹਾਨ ਨੂੰ ਐਸਐਸਪੀ ਫਿਰੋਜ਼ਪੁਰ ਲਾਇਆ ਹੈ। ਗੁਰਮੀਤ ਚੌਹਾਨ, ਗੌਰਵ, ਉਹੀ ਹੈ ਜਿਹੜੇ ਏਆਈਜੀ ਏਜੀਟੀਐਫ ਦੇ ਸੀ, ਉਹਨਾਂ ਨੂੰ ਐਸਐਸਪੀ ਫਿਰੋਜ਼ਪੁਰ ਲਾਇਆ soyma mishra ਦੀ ਥਾਂ ਤੇ। ਫਿਰ ਅਖਿਲ ਚੌਧਰੀ ਹੈ ਜਿਹੜੇ, ਉਹਨਾਂ ਨੂੰ ਮੁਕਤਸਰ ਸਾਹਿਬ ਦੇ ਐਸਐਸਪੀ ਲਾਇਆ। ਮੁਕਤਸਰ ਸਾਹਿਬ ਦੇ ਐਸਐਸਪੀ ਪਿਛਲੇ ਮੁਕਤਸਰ ਸਾਹਿਬ ਸੁਰਖੀਆਂ 'ਚ ਰਿਹਾ ਹੈ, ਜਦੋਂ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕੀਤਾ ਗਿਆ ਸੀਗਾ। ਉੱਥੇ ਹੁਣ ਐਸਐਸਪੀ ਵੀ ਨਵੇਂ ਲਾ ਦਿੱਤੇ ਗਏ ਹੈ। ਅਖਿਲ ਚੌਧਰੀ ਉਹਨਾਂ ਦਾ ਨਾਮ ਹੈ, 2012 ਬੈਚ ਦੇ ਆਈਪੀਐਸ ਆਫੀਸਰ ਹੈ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸੰਦੀਪ ਕੁਮਾਰ ਮਲਿਕ, ਇਹ ਐਸਐਸਪੀ ਬਰਨਾਲਾ ਹੁੰਦੇ ਸੀ, ਇਹਨਾਂ ਨੂੰ ਐਸਐਸਪੀ ਹੁਸ਼ਿਆਰਪੁਰ ਲਾਤਾ ਹੈ।
ਜੀ
ਇਹ ਵੀ 2015 ਬੈਚ ਦੇ ਆਈਪੀਐਸ ਆਫੀਸਰ ਹੈ। ਤੇ ਅੰਕੁਰ ਗੁਪਤਾ, ਇਹ 2016 ਬੈਚ ਦੇ ਆਈਪੀਐਸ ਆਫੀਸਰ ਹੈ, DCP law and order Jalandhar ਹੁੰਦੇ ਸੀ, ਇਹਨਾਂ ਨੂੰ ਐਸਐਸਪੀ ਲੁਧਿਆਣਾ ਦਿਹਾਤੀ ਲਗਾਇਆ ਗਿਆ ਹੈ। ਤੇ ਇਸ ਤੋਂ ਇਲਾਵਾ ਜੇ ਸ਼ੁਭਮ ਅਗਰਵਾਲ ਹੈ, ਇਹ ਡੀਸੀਪੀ ਇਨਵੈਸਟੀਗੇਸ਼ਨ ਹੁੰਦੇ ਸੀ ਲੁਧਿਆਣਾ, ਆਈਪੀਐਸ ਹੈ 2018 ਬੈਚ ਦੇ, ਇਹਨਾਂ ਨੂੰ ਐਸਐਸਪੀ ਫਤਿਹਗੜ੍ਹ ਸਾਹਿਬ ਲਾਇਆ ਗਿਆ ਹੈ। ਯਾਨੀ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸੀ ਰਵਜੋਤ ਕੌਰ ਉਹਨਾਂ ਦਾ ਨਾਮ ਸੀਗਾ, ਸ਼੍ਰੀਮਤੀ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਹੈ।
ਗਰੇਵਾਲ।
ਤੇ ਇੱਕ ਮਿਸਟਰ ਅਦਿੱਤਿਆ ਆਈਪੀਐਸ 2018 ਬੈਚ ਦੇ, ਉਹਨਾਂ ਨੂੰ ਐਸਐਸਪੀ ਗੁਰਦਾਸਪੁਰ ਅਪੁਆਇੰਟ ਕੀਤਾ ਗਿਆ ਹੈ। ਤੇ ਮਨਿੰਦਰ ਸਿੰਘ ਏਡੀਸੀ ਟੂ ਗਵਰਨਰ ਹੁੰਦੇ ਸੀਗੇ ਇੱਥੇ ਪੰਜਾਬ ਰਾਜ ਭਵਨ 'ਚ ਹੀ, ਉਹਨਾਂ ਨੂੰ ਐਸਐਸਪੀ ਅੰਮ੍ਰਿਤਸਰ ਰੂਰਲ ਅਪੁਆਇੰਟ ਕੀਤਾ ਗਿਆ ਚਰਨਜੀਤ ਸਿੰਘ ਦੀ ਥਾਂ ਤੇ।
ਤੇ ਮੁਹੰਮਦ ਸਰਫਰਾਜ਼ ਆਲਮ ਹੈ, ਐਸਪੀ ਸਿਟੀ ਪਟਿਆਲਾ ਹੁੰਦੇ ਸੀ ਉਹ, ਉਹਨਾਂ ਨੂੰ ਐਸਐਸਪੀ ਬਰਨਾਲਾ ਲਗਾਇਆ ਗਿਆ ਹੈ। ਤੇ ਡਾਕਟਰ jyoti yadav ਗੌਰਵ, ਇਹ ਐਸਪੀ ਇਨਵੈਸਟੀਗੇਸ਼ਨ ਐਸਏਐਸ ਨਗਰ ਮੋਹਾਲੀ ਸੀ, ਇਹਨਾਂ ਨੂੰ ਐਸਐਸਪੀ ਖੰਨਾ ਲਗਾਇਆ ਗਿਆ ਹੈ ਅਸ਼ਵਨੀ ਗੋਤਿਆਲ ਦੀ ਥਾਂ ਤੇ। ਤੇ ਰਣਧੀਰ ਕੁਮਾਰ ਜਿਹੜੇ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਹੁੰਦੇ ਸੀ, ਉਹਨਾਂ ਨੂੰ ਏਡੀਸੀ ਗਵਰਨਰ ਪੰਜਾਬ ਲਗਾਇਆ ਗਿਆ ਹੈ। ਯਾਨੀ ਕਿ ਜੇ ਟੋਟਲ ਆਪਾਂ ਗੱਲ ਕਰੀਏ ਤਾਂ 9 ਜ਼ਿਲ੍ਹਿਆਂ ਦੇ ਐਸਐਸਪੀ ਹੈ ਜਿਹੜੇ ਨਵੇਂ ਐਸਐਸਪੀ ਦਿੱਤੇ ਗਏ ਹੈ 9 ਜ਼ਿਲ੍ਹਿਆਂ ਨੂੰ। ਇੱਕ ਜਿਹੜੀ ਜਲੰਧਰ ਦੇ ਹੈ ਪੁਲਿਸ ਕਮਿਸ਼ਨਰ sawpan sharma ਨੂੰ ਡੀਆਈਜੀ ਲਾਤਾ, ਉਹਨਾਂ ਦੀ ਥਾਂ ਤੇ ਧਨਪ੍ਰੀਤ ਕੌਰ ਨੂੰ ਜਿਹੜਾ ਹੈ ਉਹ ਪੁਲਿਸ ਕਮਿਸ਼ਨਰ ਜਲੰਧਰ ਲਗਾਇਆ ਗਿਆ। ਤੋਂ ਇਸ ਤੋਂ ਇਲਾਵਾ ਜਿਹੜੇ ਮੈਂ ਡੀਆਈਜੀ ਦੀ ਗੱਲ ਕਰ ਰਿਹਾ ਸੀਗਾ, ਡੀਆਈਜੀ ਲੁਧਿਆਣਾ ਰੇਂਜ ਨੀਲੰਬਰੀ ਜਗਦਾਲੇ ਨੂੰ ਲਗਾਇਆ ਗਿਆ ਹੈ ਤੇ sawpan sharma ਨੂੰ ਫਿਰੋਜ਼ਪੁਰ ਰੇਂਜ ਲਗਾਇਆ ਗਿਆ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਪੱਧਰ 'ਚ ਪੰਜਾਬ ਪੁਲਿਸ ਪ੍ਰਸ਼ਾਸਨ ਵਿੱਚ ਫੇਰਬਦਲ ਕੀਤਾ ਗਿਆ ਹੈ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਅਹਿਮ ਜਾਣਕਾਰੀ ਹੈ, 9 ਜ਼ਿਲ੍ਹਿਆਂ ਦੇ ਐਸਐਸਪੀ ਬਦਲੇ ਗਏ ਨੇ। ਕਿਹੜੇ ਕਿਹੜੇ ਜ਼ਿਲ੍ਹੇ ਦੇ ਐਸਐਸਪੀ ਬਦਲੇ ਗਏ ਨੇ ਉਹ ਤੁਹਾਨੂੰ ਮੈਂ ਦੱਸ ਰਿਹਾ ਹਾਂ। ਇੱਕ ਐਸਐਸਪੀ ਜਿਹੜੇ ਕਿਉਂਕਿ ਕਮਿਸ਼ਨਰ ਆਫ ਪੁਲਿਸ ਹੁੰਦੇ ਨੇ ਜਲੰਧਰ ਦੇ ਵਿੱਚ, ਬਦਲ ਦਿੱਤੇ ਗਏ ਨੇ। ਐਸਐਸਪੀ ਹੁਸ਼ਿਆਰਪੁਰ ਬਦਲ ਦਿੱਤੇ ਗਏ ਨੇ, ਐਸਐਸਪੀ ਅੰਮ੍ਰਿਤਸਰ ਰੂਰਲ ਬਦਲ ਦਿੱਤੇ ਗਏ ਨੇ, ਐਸਐਸਪੀ ਗੁਰਦਾਸਪੁਰ ਬਦਲ ਦਿੱਤੇ ਗਏ ਨੇ, ਐਸਐਸਪੀ ਫਿਰੋਜ਼ਪੁਰ ਦੇ ਬਦਲੇ ਗਏ ਨੇ, ਐਸਐਸਪੀ ਬਰਨਾਲਾ ਦੇ ਬਦਲੇ ਗਏ ਨੇ, ਐਸਐਸਪੀ ਫਤਿਹਗੜ੍ਹ ਸਾਹਿਬ ਦੇ ਬਦਲੇ ਗਏ ਨੇ, ਐਸਐਸਪੀ ਲੁਧਿਆਣਾ ਰੂਰਲ ਦੇ ਬਦਲੇ ਗਏ ਨੇ। ਤੇ ਇਹ ਜਿਹੜੇ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ, ਇਨਫੈਕਟ ਐਸਐਸਪੀ ਜਿਹੜੇ ਖੰਨਾ ਪੁਲਿਸ ਜ਼ਿਲ੍ਹਾ ਹੈ ਖੰਨਾ, ਤਾਂ ਉੱਥੇ ਦੇ ਵੀ ਐਸਐਸਪੀ ਬਦਲੇ ਗਏ ਨੇ। ਹਾਲਾਂਕਿ ਉੱਥੇ ਐਡੀਸ਼ਨਲ ਚਾਰਜ ਸੀ ਐਸਐਸਪੀ ਦਾ ਖੰਨਾ ਦਾ, ਤਾਂ ਹੁਣ ਉੱਥੇ ਐਸਐਸਪੀ jyoti yadav ਹੋਣਗੇ ਖੰਨਾ ਦੇ ਵਿੱਚ, ਜਦਕਿ ਅੰਮ੍ਰਿਤਸਰ ਰੂਰਲ, ਹੁਸ਼ਿਆਰਪੁਰ, ਗੁਰਦਾਸਪੁਰ, ਫਿਰੋਜ਼ਪੁਰ, ਬਰਨਾਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਵਿੱਚ ਵੀ ਜਿਹੜੇ ਤਬਾਦਲੇ ਉਹ ਕੀਤੇ ਗਏ ਨੇ। ਅਹਿਮ ਜਾਣਕਾਰੀ ਇਸ ਸਮੇਂ ਦੇ ਰਹੇ ਹਾਂ ਤੁਹਾਨੂੰ, ਕਿਉਂਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਵੱਲੋਂ ਜਿਹੜੇ ਸੂਬੇ ਭਰ ਦੇ ਐਸਐਸਪੀ ਸੱਦੇ ਗਏ ਸੀ, ਡੀਸੀ ਸੱਦੇ ਗਏ, ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਕਰੜਾ ਐਕਸ਼ਨ ਹੋਵੇ ਇਹ ਮੰਗ ਕੀਤੀ ਗਈ ਸੀ। ਸੀਐਮ ਨੇ ਹਦਾਇਤਾਂ ਦਿੱਤੀਆਂ ਸਨ ਕਿ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਸ ਤੋਂ ਬਾਅਦ ਕੁਝ ਪੁਲਿਸ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਵੀ ਹੋਇਆ, 52 ਪੁਲਿਸ ਮੁਲਾਜ਼ਮਾਂ ਦੇ ਉੱਤੇ, ਤੇ ਹੁਣ ਜਿਹੜਾ ਤਬਾਦਲੇ ਹੋਏ ਨੇ 21 ਆਈਪੀਐਸ ਆਫੀਸਰਸ ਦੇ।